ਉਹ ਮਤਾ ਦਾ ਕਿਸੇ ਨੂੰ ਕਤਲ ਕਰਦਾ ਹੈ ਆਪਣੇ ਬਿਜਲੀ ਬੋਰਡ ਨੇ ਕੀ ਕਰਨਾ ਚਾਹਤੋ ਸਭ ਤੋਂ ਪਹਿਲਾਂ ਸਾਰੇ ਸਨਾਤਿਆ ਨੂੰ ਜੈ ਸ਼੍ਰੀ ਰਾਮ ਜੈ ਗੋ ਮਾਤਾ ਕੀ ਗੋ ਮਾਤਾ ਕੋ ਸਭੀ ਸਨਾਤਨੀ ਸਭੀ ਹਿੰਦੂ ਰਾਸ਼ਟ ਮਾਤਾ ਮੰਨਤੇ ਹਨ ਔਰ ਆਜ ਜੋ ਇਹ ਘਟਨਾ ਹੋਈ ਹੈ ਇਹ ਦੇਖ ਕੇ ਮਨ ਮੇ ਬਹੁਤ ਪੀੜਾ ਹੋ ਰਹੀ ਹੈ ਕਿ ਪ੍ਰਸ਼ਾਸਨ ਕੰਬ ਕਰਨੀ ਨਹੀਂ ਸੜਾ ہوا ਹੈ ਪਹਿਲੇ ਵੀ पांच-छह गौ माताओं का और एक नंदी का करंट लगने के कारण मौत यहां पर हो चुकी है प्रशासन को पहले भी सूचना दी गई थी थाना में कंप्लेंट भी की गई थी पर उस पर प्रशासन ने कोई कार्रवाई नहीं की आज मैं प्रशासन से खासकर हमारे राजपुरा के विधायिका बहन नीना मित्तल से अपील करता हूं कि ये जो जिनके द्वारा ये अणगहली हुई है एक्शन साहब जेई साहब लैंडमैन या एस डी साहब जिनके कारण यह अनगैली हुई है जल्द से जल्द उन पर एफ हो और कानूनी कार्रवाई हो और उन पर ऐसी सख्त कार्रवाई की जाए कि वो जेल की सलाखों के पीछे खड़े हों आज ये गौ माता ने अपने ऊपर ये लिया है कल को ये किसी बच्चे के साथ भी घटना हो सकती है किसी बुजुर्ग के साथ भी घटना हो सकती है और शहर के अंदर खंभों पर ਨੰਝੀ ਪਾਰੇ ਹੈ ਕਈ ਮੀਟਰੋਂ ਪਰ ਬਕਸ਼ੇ ਨਹੀਂ ਹੈ ਅੱਗੇ ਕੁਝ ਨਹੀਂ ਹੈ ਐਸੀ ਘਟਨਾ ਹੈ ਕبھی ਵੀ ਘਟ ਸਕਦੀ ਹੈ ਜਨ ਸ਼੍ਰੀ ਰਾਮ ਜੈਗੋ ਮਾਤਾ ਜੀ ਮਾਸਤੇਸ਼ কুমার ਰਾਸ਼ਟਰੀ ਅਧਿ ਕ ਉਰਖਸ਼ਾਦਨ ਰਾਸ਼ਟਰੀ ਸਨਘ ਮੰਤਰੀ ਸ਼੍ਰੀ ਹਿੰਦੂਤਾ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇਸੇ ਜਗ੍ਹਾ ਤੇ ਦੋ ਤਿੰਨ ਗਊਆਂ ਦੀ ਮੌਤ ਹੋਈ ਸੀ ਹੋਰ ਕਈ ਜਗ੍ਹਾ ਖੰਬਿਆਂ ਦੇ ਨਾਲ ਲੱਗ ਕੇ ਕਰੰਟ ਨਾਲ ਗਊਆਂ ਦੀ ਮੌਤ ਹੋਈ ਜਦੀ ਕੰਪਲੇਂਟ ਅਸੀਂ ਸਿਟੀ ਥਾਣਾ ਦੇ ਵਿੱਚ ਕੀਤੀ ਉਹਦੀ ਜਿਹੜੀ ਰਿਪੋਰਟ ਹੈ ਮੈਡੀਕਲ ਰਿਪੋਰਟ ਹੈ ਉਹਦੇ ਵਿੱਚ ਵੀ ਕਰੰਟ ਆ ਗਿਆ ਇਸ ਦੇ باوجود ਵੀ ਅੱਜ ਤੱਕ ਬਿਜਲੀ ਬੋਰਡ ਦੇ ਖਿਲਾਫ ਕੋਈ ਪਰਚਾ ਨਹੀਂ ਕੀਤਾ ਪੁਲਿਸ ਨੇ ਬੜੀ ਹੈਰਾਨੀ ਵਾਲੀ ਗੱਲ ਹੈ ਕੱਲ ਨੂੰ ਇੱਥੇ ਬੱਚੇ ਦਾ ਨੁਕਸਾਨ ਹੋ ਸਕਦਾ ਹੋਰ ਕਿਸੇ ਬਜ਼ੁਰਗ ਦੀ ਬਜ਼ੁਰਗ ਦੀ ਕਿਸੇ ਇਨਸਾਨ ਦੀ ਕਿਸੇ ਬੱਚੇ ਦੀ ਮੌਤ ਹੋ ਸਕਦੀ ਹੈ ਸਰਕਾਰ ਬਿਲਕੁਲ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ ਮੇਰੀ بار بار ਇਹੀ ਰਿਕਵੈਸਟ ਹੈ ਵੀ ਜਿੰਨੇ ਵੀ ਰਾਜਪੁਰੇ ਚ ਖੰਬੇ ਆ ਤੁਸੀਂ ਦੇਖੋ ਜਾ ਕੇ ਇਸ ਖੰਬੇ ਤੇ ਤਾਂ ਚਲੋ ਤਾਰਾਂ ਇਹਦੇ ਅੰਦਰ ਪੈਕ ਹੈ ਤੇ ਕਈ ਖੰਬਿਆਂ ਤੇ ਨੰਗੀਆਂ ਤਾਰਾਂ ਦਾ ਕਨੈਕਸ਼ਨ ਹੋਏ ਪਿਆ ਉਸ ਨੂੰ ਕਿਸੇ ਵੀ ਟਾਈਮ ਜਿਹੜਾ ਮੌਤ ਨੂੰ ਬੁਲਾਵਾ ਆ ਸਕਦਾ ਕਿਸੇ ਤੇ ਵੀ ਇਹਨਾਂ ਵੱਲ ਜ਼ਰੂਰੀ ਧਿਆਨ ਦੇਵੇ ਦੂਸਰੀ ਮੇਰੀ ਜਿਹੜੀ ਰਿਕਵੈਸਟ ਹੈ ਅੱਜ ਫੇਰ ਜਿਹੜੀ ਇਹ ਕਾਰਵਾਈ ਇੱਥੇ ਗਊ ਹੱਤਿਆ ਹੋਈ ਹੈ ਮੈਂ ਇਹ ਕਹਾਂਗਾ ਇਹ ਨਹੀਂ ਹੋਣੀ ਸੀ ਜੇ ਪੁਲਿਸ ਦੀ ਸਖਤ ਕਾਰਵਾਈ ਹੁੰਦੀ ਰਵੀ ਮਹਿਤਾਬ ਵੱਲੋਂ ਤੇ ਅਜੇ ਵੱਲੋਂ ਪਰਚੇ ਦਰਜ ਕਰਾਏ ਗਏ ਕੰਪਲੇਂਟ ਦਿੱਤੀ ਗਈ ਜਿਹਦੀ ਅੱਜ ਤੱਕ ਐਫਆਈਆਰ ਨਹੀਂ ਹੋਈ ਐਕਸ਼ਨ ਨੂੰ ਪੰਜਾਬ ਦੇ ਸਾਬਕਾ ਚੇਅਰਮੈਨ ਨੇ ਗਊ ਸੇਵਾ ਯੋਗ ਦੇ ਕੀਮਤੀ ਭਗਤ ਜੀ ਪਹੁੰਚੇ ਸੀ ਪਿਛਲੀ ਵਾਰ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਸੀ ਵੀ ਕੀ ਕਰਨਾ ਗਊਆਂ ਦੀ ਮੌਤ ਹੋਣ ਦਾ ਉਹਨਾਂ ਨੇ ਕਿਹਾ ਇਹ ਅਸਮਾਨੀ ਬਿਜਲੀ ਡਿੱਗੀ ਆ ਬੜੇ ਹਾਸੇ ਵਾਲੀ ਗੱਲ ਆ ਮੈਂ ਇਹ ਕਹਾਂਗਾ ਪੁਲਿਸ ਨੂੰ ਸਰਕਾਰ ਨੂੰ ਐਕਸ਼ਨ ਐਸ ਡੀਓ ਤੇ ਜਿਹੜੇ ਹੋਰ ਜ਼ਿੰਮੇਵਾਰ ਅਫਸਰਾਂ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਜੇਕਰ ਨਾ ਸਖਤ ਕਾਰਵਾਈ ਹੋਈ ਇਸ ਗਊ ਮਾਤਾ ਦੀ ਲਾਸ਼ ਨੂੰ ਲੈ ਕੇ ਅਸੀਂ ਸੜਕ ਤੇ ਰੱਖਾਂਗੇ ਤੇ ਜਾਮ ਕਰਾਂਗੇ ਮੇਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਜਾਦਾ ਤੋਂ ਜ਼ਿਆਦਾ ਤਦਾਦ ਵਿੱਚ ਗਊ ਪਖਤ ਸਨਾਤਨੀ ਇੱਥੇ ਮੌਕੇ ਤੇ ਪਹੁੰਚਣ ਇਹ ਜਿਹੜੀ ਜਗ੍ਹਾ ਰਾਜਪੁਰਾ ਸ਼ਹਿਰ ਦੇ ਗੁਰਦੁਆਰਾ ਰੋਡ ਤੇ ਨੇੜੇ ਇਹਦਾ ਪੱਪੂ ਜੂਸ ਵਾਲਾ ਜਿੱਥੇ ਇਹ ਪਹਿਲਾਂ ਵੀ ਗਊਆਂ ਦੀ ਮੌਤ ਹੋਈ ਸੀ ਇੱਥੇ ਜ਼ਿਆਦਾ ਤੋਂ ਜ਼ਿਆਦਾ ਤਦਾਦ ਚ ਪਹੁੰਚੋ ਤਾਂ ਕਿ ਆਪਾਂ ਗਊ ਮਾਤਾ ਨੂੰ ਇਨਸਾਫ਼ ਦਿਵਾ ਸਕੀ ਹਾਂ ਜੀ ਇੱਕ ਤਾਂ ਇਹ ਜਿਹੜਾ ਹੰਭਾ ਹੈਗਾ ਜਿੱਥੇ ਮੀਟਰ ਲੱਗੇ ਆਇਆ ਇਹ ਹੈਗਾ ਲੋਹੇ ਦਾ ਦੂਟਾ ਹੈ ਕਿ ਸ਼ਹਿਰ ਦੇ ਵਿੱਚ ਉਹ ਜਗ੍ਹਾ ਜਗ੍ਹਾ ਤੇ ਹਜ਼ਾਰੋਂ ਜਗ੍ਹਾ ਹੈ ਉਹ ਜਿਹੜੇ ਮੀਟਰ ਦੇ ਬਕਸੇ ਲੱਗੇ ਹੋਏ ਆ ਉਹਨਾਂ ਦੇ ਟੱਕਾਂ ਨੇ ਹਨੇ ਤਾਰਾ ਲੰਗੀਆਂ ਔਰ ਲਗਭਗ ਜਮੀਨ ਤੋਂ 2-3 ਫੁੱਟ ਤੱਕ ਵੀ ਕਈ ਜਗ੍ਹਾ ਤੇ ਉੱਤੇ ਮੀਟਰ ਦੇ ਬਖਸੇ ਲੱਗਿਆ ਜਿੱਥੇ ਕੋਈ ਬੱਚਾ ਵੀ ਅਗਰ ਹੱਥ ੜਾ ਦੇਵੇ ਤਾਂ ਉੱਥੇ ਵੀ ਕੋਈ ਨਾ ਕੋਈ ਗਨ ਇਹੋ ਜਿਹੀ ਔਥਰ ਤੇ ਹੱਥ ਆਉਂਦਾ ਹੈਗਾ ਅੱਜ ਇਹ ਗਊ ਮਾਤਾ ਮੈਂ ਆਪਣਾ ਇੱਕ ਘਟੋਗੜ ਮੇਰੇ ਖਰ ਨਾਲ ਪਹਿਲੇ ਵੀ 5-6 ਇਹੋ ਜਿਹੇ ਹਾਸੇ ਹੋ ਚੁੱਕੇ ਆ ਪਰ ਪ੍ਰਸ਼ਾਸਨ ਨਹੀਂ ਜਗਾ ਪ੍ਰਸ਼ਾਸਨ ਕੀ ਸਮਝਦੇ ਹੋ ਵੀ ਇਹ ਕਿਸੇ ਵੱਡੇ ਹਾਸੇ ਦੇ ਇੰਤਜ਼ਾਰ ਕਰ ਰਹੇ ਬਿਲਕੁਲ ਸਹੀ ਗੱਲ ਹੈ ਪਿਛਲੀ ਵਾਰ ਬਿਜਲੀ ਬੋਰਡ ਨੇ ਪ੍ਰੋਮਿਸ ਕਰਿਆ ਸੀ ਵੀ ਅਸੀਂ ਜਿੰਨੇ ਵੀ ਖੰਭੇ ਇਹ ਲੋਹੇ ਦੇ ਖੰਭੇ ਆ ਇਹਨਾਂ ਨੂੰ ਚੇਂਜ ਕਰਕੇ ਅਸੀਂ ਪੱਥਰ ਦੇ ਖੰਭੇ ਲਾਵਾਂਗੇ ਪਰ ਉਹ ਉਹਨਾਂ ਨੇ ਮੌਕੇ ਤੇ ਦਲਾਸਾ ਦਿਆ ਸੀ ਕੋਈ ਵੀ ਐਕਸ਼ਨ ਨਹੀਂ ਹੋਇਆ ਕੋਈ ਵੀ ਖੰਭਾ ਨਹੀਂ ਬਦਲਿਆ ਗਿਆ ਤੇ बार-बार ਇਹੀ ਕਹਾਂਗਾ ਅੱਜ ਮੌਕਾ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਬਚਾਅ ਵਾਲੀ ਗੱਲ ਕਰ ਰਹੇ ਹਾਂ ਗਊ ਮਾਤਾ ਦੇ ਇਨਸਾਫ ਦੀ ਗੱਲ ਕਰ ਰਹੇ ਆ ਜੇ ਤੁਸੀਂ ਆਪਣੇ ਆਪ ਨੂੰ ਸਨਾਤਨ ਨਹੀਂ ਪਹੁੰਚਦੇ ਤਾਂ ਸਾਰੇ ਜਣੇ ਇਕੱਠੇ ਹੋ ਕੇ ਇੱਕ ਜੁੱਟ ਹੋ ਕੇ ਗਊ ਮਾਤਾ ਨੂੰ ਇਨਸਾਫ ਦਿਵਾਇਓ। ਇਸ ਤੋਂ ਬਾਅਦੋਂ ਤੁਹਾਡਾ ਕੀ ਕਾਰਜਕ੍ਰਮ ਹੈ? ਮੈਂ ਗੱਲ ਕਰੂੰਗਾ ਐਸਐਚਓ ਸਾਹਿਬ ਨਾਲ ਐਸਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ ਜੇ ਮੈਨੂੰ ਸੰਤੋਸ਼ਜਨਕ ਜਵਾਬ ਨਾ ਮਿਲੇ ਆ ਕਾਰਵਾਈ ਸਖਤ ਨਾ ਕਰੀ ਤਾਂ ਅਸੀਂ ਉਦੋਂ ਤੱਕ ਰਹਿ ਗਊ ਮਾਤਾ ਨੂੰ ਇੱਥੇ ਚੱਕਣ ਨਹੀਂ ਦੇਵਾਂਗੇ। ਇਹਦੀ ਜਿਹੜੀ ਡੈੱਡ ਬੋਡੀ ਆ ਅਸੀਂ ਸੜਕ ਤੇ ਰੱਖ ਕੇ ਨਾ ਜਾਵਾਂਗੇ। ਕਿੰਨੀ ਦੇਰ ਵੇਟ ਕਰੋਗੇ ਉਹ ਵੀ ਇਹ ਪੁਛਾਤਨ ਦੀ ਕਾਰਵਾਈ ਕਰਨੀ ਮੈਂ ਬੁਲਾ ਰਿਆਂ ਆਪਣੇ ਅਗਉ ਰਖਸ਼ਾ ਦਲ ਦੇ ਮੈਂਬਰਾਂ ਨੂੰ ਵੀ ਬੁਲਾ ਰਿਆਂ ਇੱਕ ਵਾਰੀ ਅਸੀਂ ਥਾਣੇ ਭੇਜਾਂਗੇ ਥਾਣੇ ਅਸੀਂ ਇਤਲਾ ਆਈਓਸੀ ਜੋ ਪਿਛਲੇ ਕੇਸ ਨਾਲ ਉਸ ਨੂੰ ਫੋਨ ਕਰਿਆ ਸੀ ਬੜੇ ਬਦਮਿੰਦ ਜੀ ਨਾਲ ਪੇਸ਼ ਆਇਆ ਮੁੰਡੇ ਨਾਲ ਕਹਿੰਦਾ ਮੈਨੂੰ ਗੱਲ ਕਰਨ ਦੀ ਲੋੜ ਨਹੀਂ ਆ ਕਹਿੰਦਾ ਮੈਨੂੰ ਨਾ ਸਖਾਓ ਕੰਮ ਕਹਿੰਦਾ ਅਫਸਰਾਂ ਨਾਲ ਗੱਲ ਕਰੋ ਦੁਬਾਰਾ ਮੈਨੂੰ ਫੋਨ ਨਹੀਂ ਕਰਨਾ ਇਹ ਉਹਦੀ ਵਰਡਿੰਗ ਸੀ ਇਹਨਾਂ ਸੀ ਉਹ ਮੈਨੂੰ ਨਾਂ ਨਹੀਂ ਪਤਾ ਰਾਜੀ ਜੀ ਜ਼ਾਮਰੀਓ ਦੇ ਵੱਲ ਜਾਂਦੇ ਆ। ਮੈਂ ਐਸ ਐਚਓ ਸਿਟੀ ਇੰਸਪੈਕਟਰ ਕੁਪਾਲ ਸਿੰਘ। ਅੱਜ ਇੱਥੇ ਇੱਕ ਗੁਰਦੁਆਰਾ ਸਿੰਘ ਸਭਾ ਰੋਡ ਤੇ ਇੱਕ ਕੋਲਾ ਐਕਸੀਡੈਂਟ ਹੋ ਗਿਆ ਸੀਗਾ ਜਿਹਦੇ ਥੰਬੇ ਦੇ ਵਿੱਚ ਕਰੰਟ ਆਉਣ ਕਰਕੇ ਇੱਕ ਗਾਂ ਦੀ ਜਿਹੜੀ ਮੌਤ ਹੋ ਗਈ ਸੀ। ਉਹਦੇ ਪ੍ਰਤੀ ਸਾਡੇ ਸਤੀਸ ਪ੍ਰਧਾਨ ਜੀ ਤੇ ਚੱਕਰਵਰਤੀ ਜੀ ਸਾਰੇ ਪ੍ਰਧਾਨ ਜੀ ਨਾਲ ਸਾਡੀ ਗੱਲਬਾਤ ਹੋ ਗਈ ਆ। ਤੇ ਸਾਰਾ ਮਸਲੇ ਦਾ ਹੱਲ ਨਿਕਲ ਚੁੱਕਿਆ ਤੇ ਹੁਣ ਅਸੀਂ ਜਿਹੜਾ ਇਹ ਖੰਭਾ ਆ ਇੱਥੇ ਕਹਿੰਦੇ ਪਹਿਲਾਂ ਵੀ ਇੱਕ ਦੋ ਵਾਰੀ ਇਦਾਂ ਦਾ ਹੀ ਹਾਦਸਾ ਹੋਇਆ ਅੱਜ ਅਸੀਂ ਸ਼ਾਮ ਤੱਕ ਇਹ ਖੰਭਾ ਚੇਂਜ ਕਰਾ ਦਾਂਗੇ ਕਾਰਨ ਪਤਾ ਲੱਗਿਆ ਸਰ ਵੀ ਜਿਆਦਾ ਹਾਂਜੀ ਪੋਸਟਮਾਰਟਮ ਕਰਾਵਾਂਗੇ ਹੁਣ ਜੀ ਉਹਦੇ ਉੱਤੇ ਪਤਾ ਲੱਗੂਗਾ ਜੋ ਵੀ ਕਾਰਨ ਹੋਇਆ ਹੈ ਤੇ ਥੈਂਕ ਯੂ